ਆਮ ਆਦਮੀ ਤੋਂ ਲੈ ਕੇ ਦੁਕਾਨਦਾਰਾਂ ਅਤੇ ਜਨਤਕ ਆਵਾਜਾਈ ਤੱਕ ਹਰ ਜਗ੍ਹਾ 10 ਰੁਪਏ ਦੇ ਸਿੱਕਿਆਂ ਨੂੰ ਲੈ ਕੇ ਇੱਕ ਅਜੀਬ ਉਲਝਣ ਅਕਸਰ ਦੇਖਣ ਨੂੰ ਮਿਲਦੀ ਹੈ। ਕਦੇ ਕੋਈ ਵੱਡਾ ਸਿੱਕਾ ਦੇਖ ਕੇ ਸ਼ੱਕ ਪ੍ਰਗਟ ਕਰਦਾ ਹੈ ਤੇ ਕਦੇ ਕੋਈ ਛੋਟਾ ਸਿੱਕਾ ਕਹਿ ਕੇ ਵਾਪਸ ਕਰ ਦਿੰਦਾ ਹੈ ਤੇ ਕਦੇ ਕੋਈ ਕਹਿੰਦਾ ਹੈ ਕਿ ਇਹ ਕੰਮ ਨਹੀਂ ਕਰੇਗਾ। ਪਰ ਹੁਣ ਇਸ ਉਲਝਣ ਨੂੰ ਖਤਮ ਕਰਦੇ ਹੋਏ ਭਾਰਤੀ ਰਿਜ਼ਰਵ ਬੈਂਕ ਨੇ ਸਪਸ਼ਟ ਕਰ ਦਿੱਤਾ ਹੈ ਕਿ ਬਾਜ਼ਾਰ ਵਿੱਚ ਚੱਲ ਰਹੇ 10 ਰੁਪਏ ਦੇ ਸਿੱਕਿਆਂ ਦੇ ਸਾਰੇ ਜੋ 14 ਡਿਜ਼ਾਈਨ ਹਨ, ਉਹ ਪੂਰੀ ਤਰ੍ਹਾਂ ਵੈਧ ਹਨ ਤੇ ਬਿਨਾਂ ਕਿਸੇ ਝਿਜਕ ਦੇ ਵਰਤੇ ਜਾ ਸਕਦੇ ਨੇ। ਆਰਬੀਆਈ ਅਨੁਸਾਰ 10 ਰੁਪਏ ਦੇ ਸਿੱਕਿਆਂ ਦੇ ਬਹੁਤ ਸਾਰੇ ਡਿਜ਼ਾਈਨ ਨੇ, ਕੁਝ ਵੱਡੇ ਆਕਾਰ ਵਿੱਚ, ਕੁਝ ਛੋਟੇ ਤੇ ਕੁਝ ਉੱਪਰ ਕਿਰਨਾਂ ਦਾ ਆਕਾਰ ਹੈ ਤੇ ਕਿਸੇ ਉੱਪਰ ਨਹੀਂ, ਪਰ ਇਹ ਸਿੱਕੇ ਦੀ ਵੈਧਤਾ ਨੂੰ ਪ੍ਰਭਾਵਿਤ ਨਹੀਂ ਕਰਦਾ। ਬੈਂਕ ਨੇ ਜ਼ੋਰ ਦੇ ਕੇ ਕਿਹਾ ਹੈ ਕਿ ਸਿੱਕਾ ਕੋਈ ਵੀ ਡਿਜ਼ਾਈਨ ਦਾ ਹੋਵੇ, ਇਹ ਕਾਨੂੰਨੀ ਤੌਰ ਤੇ ਵੈਧ ਹੈ ਤੇ ਇਸ ਨੂੰ ਰੱਦ ਨਹੀਂ ਕੀਤਾ ਜਾ ਸਕਦਾ। ਇਹ ਇੱਕ ਆਮ ਧਾਰਨਾ ਹੈ ਕਿ ਜਿਨ੍ਹਾਂ ਸਿੱਕਿਆਂ ਉੱਪਰ 15 ਕਿਰਨਾਂ ਹੁੰਦੀਆਂ ਨੇ ਉਹ ਅਸਲੀ ਹੈ ਜਾਂ ਜਿਨ੍ਹਾਂ ਉੱਪਰ ਘੱਟ ਕਿਰਨਾਂ ਹੁੰਦੀਆਂ ਨੇ ਉਹ ਸਿੱਕੇ ਨਕਲੀ ਹੈ, ਪਰ ਇਹ ਪੂਰੀ ਤਰ੍ਹਾਂ ਗੁੰਮਰਾਹਕੁੰਨ ਹੈ। ਆਰਬੀਆਈ ਨੇ ਦੱਸਿਆ ਹੈ ਕਿ ਇਸ ਵੇਲੇ ਦੋ ਤਰ੍ਹਾਂ ਦੇ ਮੁੱਖ ਸਿੱਕੇ ਹੈ ਜੋ ਚੱਲ ਰਹੇ ਨੇ। 15 ਕਿਰਨਾਂ ਵਾਲੇ ਸਿੱਕੇ ਉਸ ਸਮੇਂ ਦੇ ਹਨ ਜਦੋਂ ਜਿਹੜਾ ਕੀ ਹੈ ਰੁਪਏ ਦਾ ਚਿੰਨ੍ਹ ਜਾਰੀ ਨਹੀਂ ਕੀਤਾ ਗਿਆ ਸੀ, ਜਦੋਂ ਕਿ 10 ਕਿਰਨਾਂ ਵਾਲੇ ਸਿੱਕੇ ਹੈ 22 ਜੁਲਾਈ 2011 ਨੂੰ ਜਾਰੀ ਕੀਤੇ ਗਏ ਸਨ ਤੇ ਉਹਨਾਂ ਵਿੱਚ ਜੋ ਹੈ ਰੁਪਏ ਦਾ ਜਿਹੜਾ ਚਿੰਨ੍ਹ ਹੈ ਉਹ ਸਿਰਫ ਸਾਫ਼ ਦਿਖਾਈ ਦੇ ਰਿਹਾ ਹੈ। ਆਰਬੀਆਈ ਨੇ ਇਸ ਸੰਬੰਧ ਵਿੱਚ ਇੱਕ ਵਿਸ਼ੇਸ਼ ਨੋਟੀਫਿਕੇਸ਼ਨ ਜਾਰੀ ਕੀਤਾ ਹੈ ਤਾਂ ਜੋ ਲੋਕਾਂ ਵਿੱਚ ਫੈਲੀਆਂ ਅਫਵਾਹਾਂ ਅਤੇ ਗਲਤਫਹਿਮੀਆਂ ਨੂੰ ਦੂਰ ਕੀਤਾ ਜਾ ਸਕੇ। ਉਹਨਾਂ ਨੇ ਨਾਗਰਿਕਾਂ ਅਤੇ ਵਪਾਰੀਆਂ ਨੂੰ ਅਪੀਲ ਕੀਤੀ ਹੈ ਕਿ ਉਹ ਬਿਨਾਂ ਕਿਸੇ ਝਿਜਕ ਦੇ ਹਰ ਤਰ੍ਹਾਂ ਦੇ 10 ਰੁਪਏ ਦੇ ਸਿੱਕਿਆਂ ਨੂੰ ਸਵੀਕਾਰ ਕਰਨ ਅਤੇ ਇਨਕਾਰ ਨਾ ਕਰਨ। ਖਾਸ ਕਰਕੇ ਬੱਸ, ਆਟੋ, ਟੈਕਸੀ ਆਦਿ ਜਨਤਕ ਆਵਾਜਾਈ ਦੇ ਵਿੱਚ ਇਹਨਾਂ ਸਿੱਕਿਆਂ ਨੂੰ ਰੱਦ ਕਰਨਾ ਗੈਰ ਕਾਨੂੰਨੀ ਮੰਨਿਆ ਜਾਏਗਾ। ਜੇਕਰ ਕਿਸੇ ਨੂੰ ਅਜੇ ਵੀ ਕੋਈ ਸ਼ੱਕ ਹੈ ਜਾਂ ਕਿਸੇ ਜਾਣਕਾਰੀ ਦੀ ਲੋੜ ਹੈ ਤਾਂ ਉਹ ਆਰਬੀਆਈ ਦੁਆਰਾ ਜਾਰੀ ਕੀਤੇ ਗਏ ਨੰਬਰ, ਟੋਲ ਫ੍ਰੀ ਨੰਬਰ 14440 ਤੇ ਕਾਲ ਕਰ ਸਕਦਾ ਹੈ ਤੇ ਇਸ ਸੰਬੰਧੀ ਸਾਰੀ ਜਾਣਕਾਰੀ ਉੱਥੋਂ ਪ੍ਰਾਪਤ ਕੀਤੀ ਜਾ ਸਕਦੀ ਹੈ। 10 ਰੁਪਏ ਦੇ ਸਿੱਕਿਆਂ ਦੇ ਸਾਰੇ 14 ਡਿਜ਼ਾਈਨ ਵੈਧ ਹਨ। ਡਿਜ਼ਾਈਨ ਜੋ ਹੈ, ਆਕਾਰ ਜਾਂ ਕਿਰਨਾਂ, ਇਹਨਾਂ ਵਿੱਚੋਂ ਕੋਈ ਵੀ ਸਿੱਕੇ ਦੀ ਵੈਧਤਾ ਨਿਰਧਾਰਿਤ ਨਹੀਂ ਕਰਦਾ। 15 ਕਿਰਨਾਂ ਵਾਲਾ ਸਿੱਕਾ ਵੀ ਅਸਲੀ ਹੈ, ਭਾਵੇਂ ਇਸ ਦਾ ਕੋਈ ਚਿੰਨ੍ਹ ਹੈ ਜਾਂ ਨਹੀਂ ਹੈ। 10 ਕਿਰਨਾਂ ਵਾਲੇ ਸਿੱਕੇ ਦਾ ਵੀ ਅਗਰ ਕੋਈ ਚਿੰਨ੍ਹ ਹੈ ਤਾਂ ਇਹ 2011 ਤੋਂ ਪ੍ਰਚਲਨ ਵਿੱਚ ਹੈ। ਸਿੱਕਿਆਂ ਸੰਬੰਧੀ ਕਿਸੇ ਵੀ ਉਲਝਣ ਦੀ ਸਥਿਤੀ ਵਿੱਚ 14440 ਤੇ ਸੰਪਰਕ ਕਰ ਸਕਦੇ ਹੋ।